ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Saraj Singh ਸੰਧੂ ਕੁਝ ਲਾਇਨਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਤੇ ਪਰਿਵਾਰ ਵਾਸਤੇ ਮੈਂ ਬੋਲ ਕੇ ਤੁਹਾਨੂੰ ਸੁਣਾਉਣ ਲੱਗਾ। ਗੁਰੂ ਗੋਬਿੰਦ ਸਿੰਘ ਵਰਗਾ ਯੋਧਾ ਇੰਨਾ ਕੋਈ ਮਹਾਨ ਨਹੀਂ। ਅਨੰਦਪੁਰ ਦਾ ਕਿਲ੍ਹਾ ਛੱਡਿਆ, ਵਾਰਤਾ ਪਰਿਵਾਰ ਸੀ। ਦੋ ਸਾਹਿਬਜ਼ਾਦੇ ਜੰਗ ਵਿੱਚ ਵਾਰੇ, ਦੋ ਨੀਹਾਂ ਵਿੱਚ ਚਿਣਵਾਏ, ਕਈ ਸਿੰਘ ਸ਼ਹੀਦ ਹੋ ਗਏ। ਪੰਜ ਪਿਆਰਿਆਂ ਦੇ ਕਹਿਣ ਤੇ ਛੱਡਿਆ ਸੀ ਅਨੰਦਪੁਰ ਦਾ ਕਿਲ੍ਹਾ। ਤਾੜੀ ਮਾਰ ਕੇ ਉੱਥੋਂ ਨਿਕਲੇ, ਜੰਗਲਾਂ ਦਾ ਰਸਤਾ ਚੁਣਿਆ, ਕੰਡਿਆਂ ਨਾਲ ਪੈਰ ਵਿੰਨੇ, ਜਾਮਾ ਲੀਰੋ ਲੀਰ ਹੋਇਆ। ਸਤਲੁਜ ਦੇ ਕੰਢੇ ਜਾ ਕੇ ਮਾਛੀ ਵਾਲੇ ਸੌਂ ਗਏ, ਟਿੰਡ ਦਾ ਸਰ੍ਹਾਣਾ ਲਾ ਕੇ। ਵਾਰਤਾ ਪਰਿਵਾਰ ਸਾਰਾ ਸਿੱਖ ਧਰਮ ਵਾਸਤੇ ਇੰਨੇ ਸੀ ਕਸ਼ਟ ਝੱਲੇ। ਬਾਜਾਂ ਵਾਲੇ ਨੇ ਸਾਡੇ ਵਾਸਤੇ, ਸਾਨੂੰ ਕੋਈ ਸ਼ਰਮ ਨਹੀਂ। ਟਰੈਕਟਰਾਂ ਤੇ ਡੈਕ ਲਾ ਕੇ ਜਾਂਦੇ ਹਾਂ ਮੱਥਾ ਟੇਕਣ। ਸੋਗ ਦੇ ਦਿਨਾਂ ਵਿੱਚ ਖੁਸ਼ੀ ਅਸੀਂ ਮਨਾਉਂਦੇ ਹਾਂ, ਸੋਗ ਦੇ ਦਿਨਾਂ ਵਿੱਚ ਖੁਸ਼ੀ ਅਸੀਂ ਮਨਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।